ਨੇ ਕਿਸਾਨਾਂ ਨੂੰ ਮੱਕੀ, ਦਾਲ ਅਤੇ ਕਪਾਹ ਤੇ MSP ਦਾ ਦਿੱਤਾ ਪ੍ਰਸਤਾਵ, ਪੰਜ ਸਾਲ ਲਈ ਹੋਵੇਗਾ ਕਰਾਰ। MSP ਤੇ ਫਸਲ ਖਰੀਦ ਦੀ ਨਹੀਂ ਹੋਵੇਗੀ ਕੋਈ ਸੀਮਾ। ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ 'ਚ ਹੋਇਆ ਫੈਸਲਾ, ਵੀਹ ਤੋਂ ਬਾਈ ਤਰੀਕ ਤੱਕ ਪੰਜਾਬ ਬੀਜੇਪੀ ਲੀਡਰਾਂ ਦੇ ਘਰਾਂ ਬਾਹਰ ਹੋਵੇਗਾ ਧਰਨਾ ਪ੍ਰਦਰਸ਼ਨ। ਸੂਬੇ ਦੇ ਟੋਲ ਪਲਾਜ਼ਾ ਵੀ ਰਹਿਣਗੇ ਫ੍ਰੀ। ਹਰਿਆਣਾ ਦੇ ਬਾਰਡਰਾਂ ਤੇ ਚੱਲ ਰਹੇ Kisan Andolan ਦਾ ਅੱਜ ਸੱਤਵਾਂ ਦਿਨ। ਅੰਦੋਲਨ ਦੇ ਸਮਰਥਨ 'ਚ ਪੰਜਾਬ ਦੇ ਟੋਲ ਅੱਜ ਵੀ ਰਹਿਣਗੇ ਫ੍ਰੀ। ਮੁੱਖ ਮੰਤਰੀ ਮਾਨ ਖਿਲਾਫ ਸੁਖਬੀਰ ਸਿੰਘ ਬਾਦਲ ਵੱਲੋਂ ਪਾਏ ਮਾਨਹਾਨੀ ਦੇ ਕੇਸ 'ਚ ਅੱਜ ਸੁਣਵਾਈ। ਮੁਕਤਸਰ ਦੀ ਕੋਰਟ 'ਚ ਪੇਸ਼ ਹੋ ਸਕਦੇ ਨੇ ਸੀਐਮ ਮਾਨ। ਈਡੀ ਨੇ ਅੱਜ ਫਿਰ ਛੇਵੀਂ ਵਾਰ ਕੇਜਰੀਵਾਲ ਨੂੰ ਪੁੱਛਗਿੱਛ ਲਈ ਕੀਤਾ ਸੰਮਨ, ਪਰ ਕੇਜਰੀਵਾਲ ਦੇ ਪੇਸ਼ ਹੋਣ ਤੇ ਸਸਪੈਂਸ ਬਰਕਰਾਰ। ਸ਼ਰਾਬ ਘੋਟਾਲੇ 'ਚ ਪੁੱਛਗਿੱਛ ਕਰਨਾ ਚਾਹੁੰਦੀ ਹੈ ਈਡੀ। ਕੇਜਰੀਵਾਲ ਨੇ ਈਡੀ ਬਹਾਨੇ ਬੀਜੇਪੀ ਤੇ ਸਾਧਿਆ ਨਿਸ਼ਾਨਾ, ਕਿਹਾ ਈਡੀ ਬੰਦ ਹੋਈ ਤਾਂ ਅੱਧੇ ਨੇਤਾ ਛੱਡ ਦੇਣਗੇ ਬੀਜੇਪੀ। ਦਿੱਲੀ 'ਚ ਕਾਂਗਰਸ ਲੀਡਰ ਅਭਿਸ਼ੇਕ ਮਨੂ ਸਿੰਘਵੀ ਦੇ ਘਰ ਪਹੁੰਚੇ ਸਨ ਕੇਜਰੀਵਾਲ। ਮੁੜ ਹੋਵੇਗੀ ਚੰਡੀਗੜ੍ਹ ਮੇਅਰ ਦੀ ਚੋਣ। ਸੁਪਰੀਮ ਕੋਰਟ 'ਚ ਅੱਜ ਸੁਣਵਾਈ ਤੋਂ ਪਹਿਲਾਂ ਹੀ ਬੀਜੇਪੀ ਦੇ ਮੌਜੂਦਾ ਮੇਅਰ ਮਨੋਜ ਸੋਨਕਰ ਨੇ ਦਿੱਤਾ ਅਸਤੀਫਾ। ਚੰਡੀਗੜ੍ਹ ਮੇਅਰ ਦੀ ਚੋਣ ਤੋਂ ਪਹਿਲਾਂ ਬੀਜੇਪੀ ਨੇ ਆਮ ਆਦਮੀ ਪਾਰਟੀ ਨੂੰ ਦਿੱਤਾ ਵੱਡਾ ਝਟਕਾ। ਆਮ ਆਦਮੀ ਪਾਰਟੀ ਦੇ ਤਿੰਨ ਕਾਉਂਸਲਰਸ ਬੀਜੇਪੀ 'ਚ ਹੋਏ ਸ਼ਾਮਲ। ਬੀਜੇਪੀ ਕੋਲ ਐਮਪੀ ਕਿਰਨ ਖੇਰ ਦੀ ਵੋਟ ਸਮੇਤ ਹੋਈਆਂ ਅਠਾਰਾਂ ਵੋਟਾਂ। ਦਲਜੀਤ ਕਲਸੀ ਸਮੇਤ ਅੰਮ੍ਰਿਤਪਾਲ ਦੇ ਬਾਕੀ ਸਾਥੀਆਂ ਦੇ ਪਟੀਸ਼ਨ ਤੇ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਸੁਣਵਾਈ। ਐਨਐਸਏ ਤਹਿਤ ਕੀਤੀ ਗ੍ਰਿਫਤਾਰੀ ਨੂੰ ਦਿੱਤੀ ਗਈ ਹੈ ਚੁਣੌਤੀ। ਪਿਛਲੀ ਸੁਣਵਾਈ ਤੇ ਕੋਰਟ ਨੇ ਜੇਲ੍ਹ ਪ੍ਰਸ਼ਾਸਨ ਤੋਂ ਮੰਗਿਆ ਸੀ ਜਵਾਬ। ਮੋਹਾਲੀ ਚੱਲ ਰਹੇ ਕੌਮੀ ਇਨਸਾਫ ਮੋਰਚੇ ਨੂੰ ਲੈ ਕੇ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਸੁਣਵਾਈ। ਸੜਕ ਰੋਕੇ ਜਾਣ ਖਿਲਾਫ ਪਾਈ ਗਈ ਹੈ ਪਟੀਸ਼ਨ। ਬੰਦੀ ਸਿੱਖਾਂ ਦੀ ਰਿਹਾਈ ਨੂੰ ਲੈ ਕੇ ਇੱਕ ਸਾਲ ਤੋਂ ਚੱਲ ਰਿਹਾ ਮੋਰਚਾ। ਬਰਨਾਲਾ 'ਚ ਗੈਂਗਸਟਰ ਕਾਲਾ ਧਨੌਲਾ ਦਾ ਐਨਕਾਊਂਟਰ ਏਜੀਟੀਐਫ ਨੇ ਕੀਤਾ ਢੇਰ। ਏ ਕੈਟਾਗਰੀ ਦਾ ਗੈਂਗਸਟਰ ਸੀ ਕਾਲਾ ਧਨੌਲਾ। ਡਾਕਟਰ ਇੰਦਰਬੀਰ ਸਿੰਘ ਨਿੱਜਰ ਮੁੜ ਬਣੇ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ, ਸਤਾਨਵੇਂ ਵੋਟਾਂ ਨਾਲ ਜਿੱਤ ਕੀਤੀ ਹਾਸਲ, ਸੁਰਿੰਦਰਜੀਤ ਸਿੰਘ ਪਾਲ ਨੂੰ ਹਰਾਇਆ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਵਾਗਤ ਹੈ। ਇਸ ਵਿਚਾਲੇ ਅਸੀਂ ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਕਿਸਾਨਾਂ ਨਾਲ ਜੁੜੀ ਵੱਡੀ ਖਬਰ ਤੋਂ। ਬਹੁਤ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ। MSP ਤੇ ਕੇਂਦਰ ਸਰਕਾਰ ਨੇ ਕਿਸਾਨਾਂ ਨੂੰ ਪ੍ਰਸਤਾਵ ਦਿੱਤਾ। ਇਸ ਵਿਚਾਲੇ ਕੇਂਦਰ ਸਰਕਾਰ ਨੇ ਤਿੰਨ ਹੋਰ ਫਸਲਾਂ ਤੇ MSP ਦੇਣ ਨੂੰ ਤਿਆਰ ਹੈ ਤੇ ਕੱਲ ਮੀਟਿੰਗ ਹੋਈ ਸੀਗੀ, ਚੌਥੇ ਗੇੜ ਦੀ ਮੀਟਿੰਗ ਹੈ ਤੇ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ ਕਿ MSP ਤੇ ਦੱਸ ਦਈਏ ਕਿ ਸਰਕਾਰ ਦਾ ਕਿਸਾਨਾਂ ਨੂੰ ਪ੍ਰਸਤਾਵ ਹੈ। ਕੇਂਦਰ ਸਰਕਾਰ ਤਿੰਨ ਹੋਰ ਫਸਲਾਂ ਤੇ MSP ਦੇਣ ਨੂੰ ਤਿਆਰ ਹੈ। ਦਾਲਾਂ, ਕਪਾਹ ਤੇ ਮੱਕੀ ਤੇ MSP ਦਾ ਪ੍ਰਸਤਾਵ ਦਿੱਤਾ ਗਿਆ ਹੈ ਕੇਂਦਰ ਸਰਕਾਰ ਦੇ ਵੱਲੋਂ। ਕੱਲ ਚੌਥੇ ਗੇੜ ਦੀ ਮੀਟਿੰਗ ਸੀਗੀ ਤੇ ਕਿਸਾਨਾਂ ਨੂੰ ਪੰਜ ਸਾਲ ਲਈ ਕਰਾਰ ਕਰਨਾ ਹੋਏਗਾ, ਯਾਨੀ ਕਿ ਅਗਰੀਮੈਂਟ ਕਰਨਾ ਹੋਏਗਾ। MSP ਤੇ ਖਰੀਦ ਦੇ ਲਈ ਕੋਈ ਲਿਮਿਟ ਨਹੀਂ ਹੋਵੇਗੀ।
ਜ਼ਿਕਰਯੋਗ ਹੈ ਕਿ ਚੰਡੀਗੜ੍ਹ 'ਚ ਕੇਂਦਰ ਸਰਕਾਰ ਦੇ ਤਿੰਨ ਮੰਤਰੀਆਂ ਤੇ ਕਿਸਾਨਾਂ ਵਿਚਾਲੇ ਦੇਰ ਰਾਤ ਤੱਕ ਚੌਥੇ ਗੇੜ ਦੀ ਮੀਟਿੰਗ ਹੋਈ ਸੀ, ਜਿਸ ਵਿੱਚ ਅਰਜੁਨ ਮੁੰਡਾ, ਪੀਯੂਸ਼ ਗੋਇਲ ਅਤੇ ਨਿਤਿਆਨੰਦ ਰਾਏ ਮੌਜੂਦ ਸਨ। ਇਸ ਵਿੱਚ ਸਰਵਨ ਪੰਧੇਰ ਅਤੇ ਜਗਜੀਤ ਡੱਲੇਵਾਲ ਸਮੇਤ ਚੌਦਾਂ ਕਿਸਾਨ ਆਗੂ ਵੀ ਸ਼ਾਮਲ ਸਨ। ਇਸ ਦੌਰਾਨ ਪੰਜਾਬ ਵਾਲੇ ਪਾਸੇ ਤੋਂ ਸੀਐਮ ਭਗਵੰਤ ਮਾਨ ਅਤੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵੀ ਮੌਜੂਦ ਰਹੇ ਸੀਗੇ ਤੇ ਕੱਲ ਦੇਰ ਰਾਤ ਤੱਕ ਆ ਮੀਟਿੰਗ ਚੱਲਦੀ ਰਹੀ ਸੀ। ਤੇ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ। ਇਸ ਦੇ ਵਿਚਾਲੇ ਜੋ ਮੰਤਰੀ ਪੀਯੂਸ਼ ਗੋਇਲ ਨੇ, ਕੇਂਦਰ ਮੰਤਰੀ, ਉਹ ਜਦੋਂ ਬਾਹਰ ਮੀਡੀਆ ਨਾਲ ਆ ਕੇ ਰੂਬਰੂ ਹੋਏ ਤੇ ਉਹਨਾਂ ਨੇ ਕਿਹਾ ਹੈ ਕਿ ਕਿਸਾਨ ਨੇਤਾਵਾਂ ਨੇ ਅੱਜ ਜ਼ਿਕਰ ਕੀਤਾ ਹੈ ਕਿ ਪੰਜਾਬ ਦਾ ਜੋ ਵਾਟਰ ਲੈਵਲ ਹੈ ਧਰਤੀ ਦਾ, ਉਹ ਹੇਠਾਂ ਡਿੱਗ ਰਿਹਾ ਹੈ। ਇਸ ਦੇ ਵਿਚਾਲੇ ਪ੍ਰਸਤਾਵ ਦਿੱਤਾ ਗਿਆ ਹੈ ਕਿ ਅਰਹਰ ਦੀ ਦਾਲ, ਤੂਅਰ ਤੇ ਅੜਦ ਦੇ ਅਨਾਜ ਜੋ ਹੈਗੇ ਨੇ, ਉਹਨਾਂ ਤੇ MSP ਦੇਣ ਨੂੰ ਜੋ ਕੇਂਦਰ ਸਰਕਾਰ ਹੈ ਤਿਆਰ ਹੈ। ਇਸ ਦੇ ਵਿਚਾਲੇ ਪੀਯੂਸ਼ ਗੋਇਲ ਨੇ ਕਿਹਾ ਹੈ ਕਿ ਕਿਸਾਨਾਂ ਨੇ ਮੱਕੀ ਦੀ ਫਸਲ, ਕਪਾਹ ਦੀ ਫਸਲ ਤੇ ਵੀ MSP ਖਰੀਦਣ ਦੀ ਮੰਗ ਕੀਤੀ ਹੈ, ਜਿਸ ਨੂੰ ਲੈ ਕੇ ਚਰਚਾ ਹੋਈ ਹੈ ਤੇ ਕੋਆਪਰੇਟਿਵ ਸੁਸਾਇਟੀਜ਼ ਜੋ ਹੈਗੀਆਂ ਨੇ, ਐਨਸੀਸੀਐਫ ਤੇ ਨੈਫੈਡ ਕਿਸਾਨਾਂ ਦੀ ਫਸਲਾਂ MSP ਤੇ ਖਰੀਦੇਗੀ। ਇਸ ਦੇ ਵਿਚਾਲੇ ਕੰਟਰੈਕਟ ਕੀਤਾ ਜਾਏਗਾ, ਅਗਰੀਮੈਂਟ ਕੀਤਾ ਜਾਏਗਾ ਪੰਜ ਸਾਲ ਦੇ ਲਈ ਤੇ ਦੱਸਦੇ ਕਿ ਇਸ ਦੇ ਲਈ ਇੱਕ ਪੋਰਟਲ ਵੀ ਬਣਾਇਆ ਜਾਏਗਾ ਤੇ ਜਿਸ ਨਾਲ ਕਿਸਾਨਾਂ ਦੀ ਜੋ ਆਮਦਨੀ ਹੈਗੀ ਹੈ, ਇਨਕਮ ਹੈਗੀ ਹੈ, ਉਹ ਵਧੇਗੀ। ਤੇ ਇਸ ਤੋਂ ਇਲਾਵਾ ਪੀਯੂਸ਼ ਗੋਇਲ ਨੇ ਕਿਹਾ ਹੈ ਕਿ ਕਾਟਨ ਕਾਰਪੋਰੇਸ਼ਨ ਆਫ ਇੰਡੀਆ ਵੀ ਕਪਾਹ ਦੀ ਖੇਤੀ ਕਰਨ ਵਾਲੇ ਕਿਸਾਨਾਂ ਨੂੰ ਪੰਜ ਸਾਲ ਦੇ ਲਈ ਅਗਰੀਮੈਂਟ ਦੇਗੀ ਤੇ ਆ ਦੱਸਦੇ ਕਿ ਸੰਸਥਾ ਕਪਾਹ ਨੂੰ MSP ਤੇ ਖਰੀਦੇਗੀ ਤੇ ਆ ਪ੍ਰਪੋਜ਼ਲ ਜੋ ਹੈ ਕੇਂਦਰ ਦੇ ਵੱਲੋਂ ਤਿਆਰ ਕੀਤਾ ਗਿਆ ਹੈ।
ਵਿਚਾਰ ਵਟਾਂਦਰੇ ਆਪਸ 'ਚ ਹੋਏ ਮਾਹੌਲ, ਕਿਉਂਕਿ ਮੈਂ ਤਾਂ ਇੱਕ ਪੰਜਾਬ ਦੇ ਪ੍ਰਤੀਨਿਧੀ ਤੌਰ ਤੇ ਉੱਥੇ ਬੈਠਦਾ ਔਰ ਮੈਂ ਜੇ ਕੋਈ ਪ੍ਰਪੋਜ਼ਲ ਇਦਾਂ ਦੀ ਹੁੰਦੀ ਹੈ ਜਿਹਦਾ ਪੰਜਾਬ ਨੂੰ ਫਾਇਦਾ ਹੁੰਦਾ ਹੋਵੇ ਤਾਂ ਮੈਂ ਉਹਦੇ ਬਾਰੇ ਵੀ ਗੱਲਬਾਤ ਕਰਦਾ। ਤੁਹਾਨੂੰ ਯਾਦ ਹੋਊਗਾ ਇਸੇ ਜਗ੍ਹਾ ਤੇ ਅੱਠ ਤਰੀਕ ਨੂੰ, ਅੱਠ ਫਰਵਰੀ ਨੂੰ ਜਦੋਂ ਆ ਕੇ ਮੈਂ ਮੀਡੀਆ ਬਰੀਫ ਕੀਤਾ ਸੀ ਤਾਂ ਮੈਂ ਤੁਹਾਨੂੰ ਦੱਸਿਆ ਸੀ ਕਿ ਮੈਂ ਇੱਕ ਮੁੱਦਾ ਉਠਾਇਆ ਉੱਥੇ ਕਿ ਸਾਡਾ ਦੇਸ਼ ਜੋ ਹੈ ਮੋਜ਼ੰਬੀਕ ਤੋਂ ਤੇ ਕੋਲੰਬੀਆ ਤੋਂ ਦੋ ਬਿਲੀਅਨ ਡਾਲਰ ਦੀ ਕੀਮਤ ਦੀਆਂ ਦਾਲਾਂ ਜਿਹੜੀਆਂ ਨੇ ਉਹ ਮੰਗਵਾਉਂਦਾ ਹੈ, ਇੰਪੋਰਟ ਕਰਦਾ ਹੈ ਭਾਰਤ ਦੇਸ਼ ਕੋਲੰਬੀਆ ਤੋਂ, ਮੋਜ਼ੰਬੀਕ ਤੋਂ ਦੋ ਬਿਲੀਅਨ ਡਾਲਰ ਦੀਆਂ। ਮੈਂ ਉਸ ਦਿਨ ਖੇਤੀ ਮੰਤਰੀ ਸਾਹਿਬ ਨੂੰ ਔਰ ਦੂਜੇ ਮੰਤਰੀਆਂ ਨੂੰ ਕਿਹਾ ਸੀ ਕਿ ਅਸੀਂ ਝੋਨੇ ਦੀ ਤੁਸੀਂ ਡਾਈਵਰਸੀਫਿਕੇਸ਼ਨ ਦੀ ਗੱਲ ਕਰਦੇ ਹੋ, ਜੇ ਸਾਨੂੰ ਝੋਨੇ ਦੇ ਨਾਲ ਨਾਲ ਜਿਹੜੀ ਫਸਲ ਅਸੀਂ ਝੋਨੇ ਦੀ ਜਗ੍ਹਾ ਤੇ ਬੀਜਾਂਗੇ, ਜੇ ਉਹਦੇ ਤੇ ਸਾਨੂੰ MSP ਦੀ ਗਾਰੰਟੀ ਦੇ ਦੋ ਤਾਂ ਅਸੀਂ ਤੁਹਾਨੂੰ ਦਾਲਾਂ ਪੈਦਾ ਕਰਕੇ ਦੇ ਸਕਦੇ ਹਾਂ। ਹਿਸਟਰੀ ਆਪਣੇ ਆਪ ਨੂੰ ਰਿਪੀਟ ਕਰੂਗੀ। ਜਦੋਂ ਆਪਣਾ ਦੇਸ਼ ਕਣਕ ਦੇ ਮਾਮਲੇ 'ਚ ਇੱਕ ਵਾਰੀ ਜਿਹੜਾ ਵਿਦੇਸ਼ਾਂ ਤੇ ਡਿਪੈਂਡੈਂਟ ਸੀ, ਅਮਰੀਕਾ ਨੇ ਕਣਕ ਦੇਣ ਤੋਂ ਨਾ ਕਰਤੀ ਸੀ, ਤਾਂ ਫਿਰ ਇੱਥੇ ਹਰੀ ਕ੍ਰਾਂਤੀ ਆਈ ਸੀ ਤੇ ਹਰੀ ਕ੍ਰਾਂਤੀ ਨੇ ਪੂਰੇ ਦੇਸ਼ ਦੇ ਅਨਾਜਾਂ ਦੇ ਅਨਾਜ ਦੇ ਭੰਡਾਰ ਜਿਹੜੇ ਭਰਤੇ, ਜੋ ਜੋ ਪੰਜਾਬ ਨੇ ਲੀਡ ਕੀਤੀ ਸੀ ਉਹ ਕ੍ਰਾਂਤੀ। ਹਾਲਾਂਕਿ ਉਹ ਹਰੀ ਕ੍ਰਾਂਤੀ ਦਾ ਖਮਿਆਜਾ ਸਾਨੂੰ ਅੱਜ ਭੁਗਤਣਾ ਪੈ ਰਿਹਾ ਕਿ ਸਾਡਾ ਪਾਣੀ ਜਿਹੜਾ ਬਹੁਤ ਜ਼ਿਆਦਾ ਵਾਟਰ ਲੈਵਲ ਥੱਲੇ ਚਲਾ ਗਿਆ। ਸੋ ਮੈਂ ਕਿਹਾ ਸੀ ਕਿ ਦਾਲਾਂ ਸਾਡੇ ਸਾਡਿਆਂ ਸਾਨੂੰ ਦਿਓ, ਕਿਹੜੀਆਂ ਕਿਹੜੀਆਂ ਦਾਲਾਂ ਨੇ, ਸਾਡੀ ਇੰਨੀ ਉਪਜਾਊ ਧਰਤੀ ਹੈ ਕਿ ਅਸੀਂ ਤੁਹਾਨੂੰ ਪੈਦਾ ਕਰਕੇ ਦੇਵਾਂਗੇ, ਪਰ ਉਹਦੇ ਤੇ ਸਾਨੂੰ MSP ਦੀ ਗਾਰੰਟੀ ਹੋਣੀ ਚਾਹੀਦੀ, ਇੱਕ ਇੱਕ ਦਾਣਾ ਚੱਕਣ ਦੀ ਵੀ ਗਾਰੰਟੀ ਹੋਣੀ ਚਾਹੀਦੀ। ਅੱਜ ਉਸ ਵਿਸ਼ੇ ਤੇ ਵੀ ਗੱਲ ਹੋਈ। ਹੁਣ ਕਿਸਾਨ ਵੀ ਆ ਕੇ ਆਪਣੀ ਗੱਲ ਦੱਸਣਗੇ, ਮੰਤਰੀ ਸਾਹਿਬ ਦੱਸ ਕੇ ਗਏ ਹੋਣੇ। ਤੇ ਫਿਰ ਨਰਮਾ ਤੇ ਕਪਾਹ, ਕੋਈ ਜ਼ਮਾਨਾ ਸੀ ਜਦੋਂ ਸੰਗਰੂਰ ਦਾ ਇਲਾਕਾ, ਬਰਨਾਲੇ ਦਾ ਇਲਾਕਾ, ਮਾਨਸਾ, ਬਠਿੰਡਾ, ਫਾਜ਼ਿਲਕਾ, ਇਧਰ ਅਰਨੀ ਵਾਲਾ, ਪੰਨੀ ਵਾਲਾ, ਜਲਾਲਾਬਾਦ, ਅਬੋਹਰ ਤੱਕ ਸਾਡਾ, ਉਹਨੂੰ ਕਾਟਨ ਬੈਲਟ ਕਹਿੰਦੇ ਸੀ, ਨਰਮਾ ਤੇ ਕਪਾਹ ਹੁੰਦੀ ਸੀ। ਪਰ ਉਹ ਵੀ ਸਾਰਾ ਹੁਣ ਲਗਭਗ ਝੋਨੇ 'ਚ ਚਲਾ ਗਿਆ, ਕਿਉਂਕਿ ਫਸਲਾਂ ਰੁਲ ਗਈਆਂ ਤਾਂ ਵਿਸ਼ਵਾਸ ਉੱਠ ਗਿਆ ਕਿਸਾਨਾਂ ਦਾ। ਕਦੇ ਚਿੱਟੀ ਮੱਖੀ ਨੇ ਖਾ ਲਿਆ, ਕਦੇ ਗੁਲਾਬੀ ਸੁੰਡੀ ਨੇ ਖਾ ਲਿਆ, ਤਾਂ ਉਹਨਾਂ ਦਾ ਵਿਸ਼ਵਾਸ ਉੱਠ ਗਿਆ ਫਸਲ ਤੋਂ। ਤਾਂ ਉਹ ਵਿਸ਼ਵਾਸ ਬਹਾਲ ਕਰਨ ਵਾਸਤੇ ਵੀ ਗਾਰੰਟੀ ਚਾਹੀਦੀ ਹੈ ਖਰੀਦ ਦੀ, ਨਰਮੇ ਤੇ ਕਪਾਹ ਦੀ ਵੀ।
ਇਸ ਵਿਚਾਲੇ ਕੇਂਦਰ ਦੇ ਨਾਲ ਮੀਟਿੰਗ ਤੋਂ ਬਾਅਦ ਕਿਸਾਨ ਆਗੂਆਂ ਨੇ ਕਿਹਾ ਹੈ ਕਿ ਕੇਂਦਰ ਨੇ MSP ਤੇ ਇੱਕ ਪ੍ਰਸਤਾਵ ਦਿੱਤਾ ਹੈ, ਇੱਕ ਪ੍ਰਪੋਜ਼ਲ ਦਿੱਤਾ ਹੈ। ਅੱਜ ਤੇ ਕੱਲ ਇਸ ਪ੍ਰਸਤਾਵ ਤੇ ਚਰਚਾ ਕਰਾਂਗੇ। ਜਗਜੀਤ ਸਿੰਘ ਡੱਲੇਵਾਲ ਨੇ ਕਿਹਾ, ਉਹਨਾਂ ਨੇ ਕਿਹਾ ਹੈ ਕਿ ਮਸਲਾ ਹੱਲ ਨਾ ਹੋਣ ਤੇ ਨਹੀਂ ਬਦਲੇਗਾ ਦਿੱਲੀ ਜਾਣ ਦਾ ਫੈਸਲਾ। ਇਸ ਵਿਚਾਲੇ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਇੱਕੀ ਫਰਵਰੀ ਨੂੰ ਦਿੱਲੀ ਜਾਣ ਦਾ ਫੈਸਲਾ ਜਾਰੀ ਰਹੇਗਾ। ਕੇਂਦਰ ਨਾਲ ਮੀਟਿੰਗ 'ਚ ਕਈ ਮੰਗਾਂ ਤੇ ਚਰਚਾ ਵੀ ਹੋਈ। ਤੇ ਕੇਂਦਰ ਦੇ ਨਾਲ ਮੀਟਿੰਗ ਤੋਂ ਬਾਅਦ ਕਿਸਾਨ ਆਗੂਆਂ ਦਾ ਬਿਆਨ ਸਾਹਮਣੇ ਹੈ। ਕਿਸਾਨ ਆਗੂਆਂ ਨੇ ਕਿਹਾ ਕਿ ਕੇਂਦਰ ਨੇ MSP ਤੇ ਇੱਕ ਪ੍ਰਸਤਾਵ ਦਿੱਤਾ ਹੈ, ਇੱਕ ਪ੍ਰਪੋਜ਼ਲ ਦਿੱਤਾ ਹੈ। ਇਸ ਵਿਚਾਲੇ ਜਗਜੀਤ ਸਿੰਘ ਡੱਲੇਵਾਲ ਜੋ ਮੀਟਿੰਗ 'ਚ ਮੌਜੂਦ ਸੀਗੇ, ਉਹਨਾਂ ਨੇ ਕਿਹਾ ਹੈ ਕਿ ਅੱਜ ਤੇ ਕੱਲ ਇਸ ਪ੍ਰਸਤਾਵ ਤੇ ਚਰਚਾ ਕੀਤੀ ਜਾਏਗੀ, ਯਾਨੀ ਕਿ ਆਪਣੇ ਫੋਰਮ ਤੇ ਚਰਚਾ ਕੀਤੀ ਜਾਏਗੀ ਜੋ ਕੇਂਦਰ ਦੇ ਵੱਲੋਂ, ਸੈਂਟਰ ਦੇ ਵੱਲੋਂ ਪ੍ਰਪੋਜ਼ਲ ਕਿਸਾਨ ਆਗੂਆਂ ਨੂੰ ਦਿੱਤਾ ਗਿਆ ਹੈ, ਤੇ ਮਸਲਾ ਨਾ ਹੋਇਆ ਤੇ ਇਸੇ ਤਰੀਕੇ ਨਾਲ ਦਿੱਲੀ ਜਾਣ ਦਾ ਜੋ ਫੈਸਲਾ ਹੈ ਬਰਕਰਾਰ ਰਹੇਗਾ। ਡੱਲੇਵਾਲ ਨੇ ਕਿਹਾ ਕਿ ਇੱਕੀ ਫਰਵਰੀ ਨੂੰ ਦਿੱਲੀ ਜਾਣ ਦਾ ਫੈਸਲਾ ਜਾਰੀ ਰਹੇਗਾ। ਇਸੇ ਵਿਚਾਲੇ swarn singh pandher ਨੇ ਕਿਹਾ ਹੈ ਕਿ ਕੇਂਦਰ ਦੇ ਨਾਲ ਮੀਟਿੰਗ 'ਚ ਕਈ ਮੰਗਾਂ ਤੇ ਚਰਚਾ ਹੋਈ ਹੈ ਤੇ ਕੱਲ ਚੌਥੇ ਗੇੜ ਦੀ ਮੀਟਿੰਗ ਹੋਈ ਸੀਗੀ। ਇਸ ਦੇ ਵਿਚਾਲੇ ਦੇਰ ਰਾਤ ਸਾਢੇ ਅੱਠ ਵਜੇ ਤਕਰੀਬਨ ਆ ਮੀਟਿੰਗ ਸ਼ੁਰੂ ਹੋਈ ਤੇ ਕੇਂਦਰ ਦੇ ਤਿੰਨ ਮੰਤਰੀ ਮੌਜੂਦ ਸੀਗੇ। ਇਸ ਦੇ ਵਿਚਾਲੇ ਕਿਸਾਨ ਆਗੂ ਮੌਜੂਦ ਸੀਗੇ, ਜੋ ਪੰਜਾਬ ਦੇ ਸੀਐਮ ਨੇ ਭਗਵੰਤ ਸਿੰਘ ਮਾਨ, ਉਹ ਵੀ ਇਸ ਮੀਟਿੰਗ ਦਾ ਹਿੱਸਾ ਸੀਗੇ, ਮੌਜੂਦ ਸੀਗੇ ਤੇ ਆ ਚਰਚਾ ਹੋਈ ਹੈ, ਮੀਟਿੰਗ ਹੋਈ ਹੈ। ਇਸ ਵਿਚਾਲੇ ਸੈਂਟਰ ਦੇ ਵੱਲੋਂ ਪ੍ਰਪੋਜ਼ਲ ਦਿੱਤਾ ਗਿਆ ਹੈ ਤੇ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਇਸ ਪ੍ਰਪੋਜ਼ਲ ਤੇ ਵਿਚਾਰ ਚਰਚਾ ਕੀਤੀ ਜਾਏਗੀ।
ਜਿਹੜਾ ਪ੍ਰਪੋਜ਼ਲ ਦਿੱਤਾ ਗਿਆ ਚਾਰ ਘੰਟੇ ਤੋਂ ਵੱਧ ਦੀ ਬੈਠਕ ਦਾ, ਇਸ ਨੂੰ ਸਮਝਾਓ, ਪ੍ਰਪੋਜ਼ਲ ਹੈ ਕੀ ਔਰ ਇਸ ਦੇ ਨਾਲ ਫਰਕ ਕੀ ਪਏਗਾ ਪਹਿਲਾਂ ਤੇ ਹੁਣ ਦੇ ਖੇਤੀ ਸੈਕਟਰ ਦੇ ਵਿੱਚ?
ਦੇਖੋ, ਪਹਿਲੀ ਤਾਂ ਗੱਲ ਇਹ ਹੈ ਕਿ ਜਿਹੜੀ ਪ੍ਰਪੋਜ਼ਲ ਹੈ ਕੀ, ਤੁਹਾਡਾ ਸਵਾਲ ਹੈ ਜਿਹੜਾ ਉਹ ਇਹ ਹੈ ਕਿ ਦਾਲਾਂ ਤੇ ਅੰਦਰ ਦੀਆਂ ਹੀ ਏਜੰਸੀਆਂ ਦੇ ਥਰੂ ਹੋਏਗੀ, ਉਹਦੇ ਤੇ ਸਾਰੀ ਦੀ ਸਾਰੀ ਪ੍ਰੋਕਿਉਰਮੈਂਟ ਕਰਾਂਗੇ। ਇੱਕ ਤਾਂ ਇਹ ਉਹਨਾਂ ਨੇ ਮਤਲਬ ਸਾਨੂੰ ਸਾਡੇ ਨਾਲ ਜੋ ਗੱਲ ਕੀਤੀ ਹੈ ਕੀਤੀ ਹੈ। ਦੂਸਰੀ ਹੈ ਕਿ ਜਿਹੜਾ ਇਹਨੂੰ ਅਸੀਂ ਕਿਵੇਂ ਗਿਣਦੇ ਆ ਜਾਂ ਇਹਦੀ ਕਿੰਨੀ ਕੁ, ਉਹ ਸਾਨੂੰ ਆਪਦੇ ਐਕਸਪਰਟਾਂ ਨਾਲ ਗੱਲ ਕਰਨੀ ਪਏਗੀ ਕਿ ਇਹਦੇ 'ਚ ਕਿੰਨੀ ਕੁ ਲੀਗਲਿਟੀ ਬਣਦੀ ਹੈ, ਕਿਉਂਕਿ ਲੀਗਲਾਈਜ਼ ਕਰਨਾ ਸਾਡਾ ਵੱਡਾ ਮੁੱਦਾ ਹੈ ਕਿ ਸ਼ੋਰ ਹੋ ਜੇ ਕਿ ਕਿਸਾਨ ਨੂੰ ਉਹ ਮਿਲੇ, ਔਰ ਉਹਦੇ ਲਈ ਅਸੀਂ ਆਪਦੇ ਐਕਸਪਰਟਾਂ ਨਾਲ ਵੀ ਗੱਲ ਕਰਾਂਗੇ, ਸਾਡੇ ਕਿਸਾਨ ਕਿੱਥੋਂ ਤੱਕ ਸਹਿਮਤ ਹੁੰਦੇ ਨੇ ਇਹ ਵੀ ਗੱਲ ਕਰਾਂਗੇ।
ਕਿਉਂਕਿ ਹੁਣ ਤੱਕ ਝੋਨਾ ਬੀਜਣਾ ਕਿਸਾਨ ਦੀ ਮਜਬੂਰੀ ਸੀਗਾ ਕਿ ਕਿਸਾਨ ਕਹਿੰਦਾ ਸੀ ਕਿਉਂਕਿ ਸੈਂਟਰ ਦੀਆਂ ਏਜੰਸੀਆਂ ਸਾਰੀ ਫਸਲ ਚੁੱਕ ਲੈਂਦੀ ਤਾਂ ਬੀਜਦੇ ਆ, ਜੇਕਰ ਸਾਨੂੰ ਦਾਲਾਂ ਤੇ ਕਪਾਹ ਤੇ ਬਾਕੀ ਫਸਲਾਂ ਵੀ ਸੈਂਟਰ ਚੱਕੇਗੀ ਤਾਂ ਅਸੀਂ ਬੀਜਾਂਗੇ, ਅਸੀਂ ਕਰਾਂਗੇ, ਅਸੀਂ ਕਿਉਂ ਝੋਨੇ ਵਾਲੇ ਪਾਸੇ ਜਾਵਾਂਗੇ। ਪਾਣੀ ਬਹੁਤ ਹੇਠਾਂ ਚਲਾ ਗਿਆ ਔਰ ਐਕਸਪਰਟ ਤਾਂ ਇਹ ਵੀ ਦੱਸਦੇ ਨੇ ਕਿ ਜੇਕਰ ਝੋਨਾ ਬੀਜਦੇ ਰਹੇ ਤਾਂ ਰਿਪੋਰਟਾਂ ਇਹ ਆ ਰਹੀਆਂ ਪੱਚੀ ਸਾਲਾਂ 'ਚ ਪੰਜਾਬ 'ਚ ਪਾਣੀ ਮੁੱਕ ਜਾਏਗਾ। ਤੁਹਾਨੂੰ ਲੱਗਦਾ ਕਿ ਇੱਕ ਚੰਗਾ ਪ੍ਰਪੋਜ਼ਲ ਹੈ ਜਾਂ ਚੰਗੀ ਰਾਏ ਹੈ, ਜਾਂ ਅਗਰ ਸੈਂਟਰ ਪੰਜ ਸਾਲ ਦਾ ਵਾਅਦਾ ਕਰ ਰਹੀ ਹੈ ਤਾਂ ਇਹ ਚੰਗੀ ਗੱਲ?
ਨਹੀਂ, ਦੇਖੋ, ਡਾਇਵਰਸੀਫਿਕੇਸ਼ਨ ਦੇ ਮਾਮਲੇ ਤੋਂ ਜਾਂ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਹਾਲਾਤ ਨੇ ਜਾਂ ਪੰਜਾਬ ਦੇ ਕਿਸਾਨਾਂ ਨੂੰ ਪੋਲੂਸ਼ਨ ਦੇ ਨਾਮ ਤੇ ਪਰੇਸ਼ਾਨ ਕੀਤਾ ਜਾਂਦਾ ਹੈ, ਤਾਂ ਅਗਰ ਦੂਜੀਆਂ ਫਸਲਾਂ ਤੋਂ MSP ਦੀ ਗਰੰਟੀ ਬਣ ਜਾਏਗੀ ਤਾਂ ਕਿਸਾਨ ਆਪਣੇ ਆਪ ਉਹਨਾਂ ਫਸਲਾਂ ਵੱਲ ਨੂੰ ਮਤਲਬ ਝੁਕਾਅ ਕਰਨਗੇ, ਔਰ ਉਹਦੇ ਨਾਲ ਡੈਫੀਨੇਟਲੀ ਇਹ ਗੱਲ ਹੋਏਗੀ ਕਿ ਪਾਣੀ ਵੀ ਬਚੇਗਾ, ਕਿਸਾਨਾਂ ਦਾ ਖਰਚਾ ਵੀ ਘਟੇਗਾ, ਔਰ ਉਹਦੇ ਨਾਲ ਕਿਸ ਜਿਹੜਾ ਪੋਲੂਸ਼ਨ ਦਾ ਰੋਜ਼ ਰੌਲਾ ਪੈਂਦਾ ਉਹਦੀ ਵੀ ਸਮੱਸਿਆ ਦਾ ਹੱਲ ਹੋ ਸਕਦਾ ਹੈ।
ਹਾਂ।
ਇਹ ਜੇਕਰ ਸਰਕਾਰ ਇਹਨੂੰ ਮਤਲਬ ਅਸੀਂ ਜਿਹੜਾ ਅਸੀਂ ਦਿੱਤੀ ਹੈ ਪ੍ਰਪੋਜ਼ਲ, ਇਹ ਇਹ ਠੀਕ ਰਹਿੰਦੀ ਹੈ ਤਾਂ।
ਸੰਯੁਕਤ ਕਿਸਾਨ ਮੋਰਚੇ ਨੇ ਕਿਸਾਨੀ ਅੰਦੋਲਨ ਦੇ ਸਮਰਥਨ 'ਚ ਵੱਡਾ ਫੈਸਲਾ ਲਿਆ ਹੈ। ਪੰਜਾਬ 'ਚ ਬੀਜੇਪੀ ਲੀਡਰਾਂ ਦੇ ਘਰਾਂ ਦੇ ਘਿਰਾਅ ਦਾ ਐਲਾਨ ਕੀਤਾ ਗਿਆ ਹੈ ਤੇ ਸੂਬੇ ਦੇ ਟੋਲ ਪਲਾਜ਼ੇ ਵੀ ਬੰਦ ਰੱਖੇ ਜਾਣਗੇ। ਉੱਥੇ ਕੁਰੂਕਸ਼ੇਤਰ 'ਚ ਵੀ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਹੋਈ ਤੇ ਵੱਖ-ਵੱਖ ਜਥੇਬੰਦੀਆਂ ਨਾਲ ਤਾਲਮੇਲ ਲਈ ਚਾਰ ਮੈਂਬਰੀ ਕਮੇਟੀ ਬਣਾਈ ਗਈ।
Kisan Andolan ਦੇ ਵਿਚਾਲੇ ਲੁਧਿਆਣਾ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੀ ਵੱਡੀ ਮੀਟਿੰਗ ਹੋਈ ਤੇ ਇਸ ਦੌਰਾਨ ਬਲਬੀਰ ਸਿੰਘ ਰਾਜੇਵਾਲ ਤੇ ਜੋਗਿੰਦਰ ਸਿੰਘ ਉਗਰਾਹਾਂ ਸਣੇ ਕਈ ਵੱਡੇ ਆਗੂ ਸ਼ਾਮਲ ਹੋਏ ਤੇ ਮੀਟਿੰਗ ਦੇ ਵਿੱਚ ਕਿਸਾਨੀ ਅੰਦੋਲਨ ਦੇ ਸਮਰਥਨ ਨੂੰ ਲੈ ਕੇ ਵੱਡਾ ਫੈਸਲਾ ਲਿਆ ਗਿਆ। ਐਸਕੇਐਮ ਨੇ ਪੰਜਾਬ ਦੇ ਵਿੱਚ ਬੀਜੇਪੀ ਲੀਡਰਾਂ ਦੇ ਘਰਾਂ ਦੇ ਘਿਰਾਓ ਦਾ ਐਲਾਨ ਕੀਤਾ ਹੈ। ਵੀਹ, ਇੱਕੀ ਤੇ ਬਾਈ ਤਰੀਕ ਨੂੰ ਬੀਜੇਪੀ ਲੀਡਰਾਂ ਦੇ ਘਰਾਂ ਦੇ ਬਾਹਰ ਪ੍ਰਦਰਸ਼ਨ ਕੀਤਾ ਜਾਵੇਗਾ। ਸੂਬੇ ਦੇ ਟੋਲ ਪਲਾਜ਼ੇ ਵੀ ਬੰਦ ਰੱਖੇ ਜਾਣਗੇ ਤੇ ਬਾਈ ਤਰੀਕ ਤੋਂ ਬਾਅਦ ਅਗਲੀ ਰਣਨੀਤੀ ਘੜੀ ਜਾਵੇਗੀ।
ਵੀਹ ਤਰੀਕ, ਇੱਕੀ ਤਰੀਕ ਤੇ ਬਾਈ ਤਰੀਕ ਤਿੰਨ ਦਿਨਾਂ ਦਾ ਪ੍ਰੋਗਰਾਮ ਅਸੀਂ ਲਿਖਿਆ, ਜਿਹਦੇ ਵਿੱਚ ਬੀਜੇਪੀ ਦੇ ਜਿਹੜੇ ਲੀਡਰ ਹੈ ਪੰਜਾਬ ਦੇ ਵਿੱਚ, ਉਹ ਚਾਹੇ ਐਮਪੀ ਹੈ, ਚਾਹੇ ਕੋਈ ਜ਼ਿਲ੍ਹੇ ਦਾ ਪ੍ਰਧਾਨ ਹੈ, ਚਾਹੇ ਕੋਈ ਪੰਜਾਬ ਦਾ ਪ੍ਰਧਾਨ ਹੈ, ਜਿਹੜੇ ਸਿਰਕੱਢ ਆਗੂ ਹੈ, ਉਹਨਾਂ ਦਾ ਵੀਹ ਤਰੀਕ ਤੋਂ ਲੈ ਕੇ ਵੱਡੇ ਕਾਫਲਿਆਂ ਦੇ ਵਿੱਚ ਦਿਨ ਰਾਤ ਦੇ ਜਿਹੜੇ ਧਰਨੇ ਆ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ।
ਉਧਰ ਕੁਰੂਕਸ਼ੇਤਰ ਦੇ ਵਿੱਚ ਵੀ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਹੋਈ ਤੇ ਕਈ ਖਾਪ ਪੰਚਾਇਤਾਂ ਵੀ ਮੀਟਿੰਗ ਦਾ ਹਿੱਸਾ ਬਣੀਆਂ ਤੇ ਇਸ ਦੌਰਾਨ ਫੈਸਲਾ ਲਿਆ ਗਿਆ ਕਿ ਹਰਿਆਣਾ ਦੀਆਂ ਸਾਰੀਆਂ ਜਥੇਬੰਦੀਆਂ ਨੂੰ ਇਕੱਠਾ ਕੀਤਾ ਜਾਵੇਗਾ, ਦਿੱਲੀ ਦੇ ਕਿਸਾਨਾਂ ਨੂੰ ਵੀ ਨਾਲ ਜੋੜਿਆ ਜਾਵੇਗਾ। ਕਿਸਾਨ ਆਗੂ ਗੁਰਨਾਮ ਸਿੰਘ ਚੜੂਨੀ ਨੇ ਦੱਸਿਆ ਕਿ ਤਾਲਮੇਲ ਦੇ ਲਈ ਚਾਰ ਮੈਂਬਰੀ ਕਮੇਟੀ ਬਣਾਈ ਗਈ ਹੈ ਤੇ ਸਾਰੀਆਂ ਜਥੇਬੰਦੀਆਂ ਇੱਕ ਮੰਚ ਤੇ ਆ ਕੇ ਲੜਾਈ ਲੜਨਗੀਆਂ।
हरियाणा के सभी संगठन जो है वो एक मंच से ही आंदोलन करेंगे और आज जो बातचीत चल रही है उसमें सरकार का इंतजार किया जाएगा और अगर सरकार कुछ नहीं करती है तो कल सभी उन प्रतिनिधियों से टेलीफोन पे मैसेज लेके बात करके अगला रूपरेखा तैयार करेंगे। और एक इसके बीच फैसला ये है कि जो दिल्ली के किसान हैं उनसे भी हम मीटिंग करेंगे, उनको भी इस आंदोलन से जोड़ेंगे।
ਜਿੱਥੇ ਇੱਕ ਪਾਸੇ ਕਿਸਾਨਾਂ ਦਾ ਬਾਰਡਰਾਂ ਤੇ ਮੋਰਚਾ ਜਾਰੀ ਹੈ ਤਾਂ ਦੂਜੇ ਪਾਸੇ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਆਪੋ ਆਪਣੇ ਤਰੀਕੇ ਦੇ ਨਾਲ ਮੋਰਚੇ ਨੂੰ ਸਮਰਥਨ ਦਿੱਤਾ ਜਾ ਰਿਹਾ ਹੈ। ਇਸ ਦੇ ਤਹਿਤ ਹੀ ਸੰਯੁਕਤ ਕਿਸਾਨ ਮੋਰਚੇ ਨੇ ਵੀ ਵੱਡਾ ਫੈਸਲਾ ਲਿਆ। ਲੁਧਿਆਣਾ ਤੋਂ ਪ੍ਰਦੀਪ ਭੰਡਾਰੀ ਤੇ ਕੁਰੂਕਸ਼ੇਤਰ ਤੋਂ ਅਸ਼ੋਕ ਯਾਦਵ, News18 Punjab.
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਚੰਡੀਗੜ੍ਹ ਮੇਅਰ ਚੋਣ ਦੀ। ਚੰਡੀਗੜ੍ਹ ਮੇਅਰ ਚੋਣ ਤੇ ਵੱਡੀ ਅਪਡੇਟ ਦਾ ਜ਼ਿਕਰ ਕਰ ਰਹੇ, ਦੱਸ ਕੇ ਆਪ ਦੇ ਤਿੰਨ ਕਾਉਂਸਲਰਸ ਬੀਜੇਪੀ 'ਚ ਸ਼ਾਮਲ ਹੋ ਗਏ ਨੇ। ਬੀਜੇਪੀ ਦੇ ਕੋਲ ਕਾਉਂਸਲਰਸ ਦੀ ਗਿਣਤੀ ਸਤਾਰਾਂ ਹੋ ਗਈ ਹੈ। ਜ਼ਿਕਰਯੋਗ ਹੈ ਕਿ ਐਮਪੀ ਕਿਰਨ ਖੇਰ ਦੀ ਵੋਟ ਨਾਲ ਅਠਾਰਾਂ ਹੋ ਗਏ ਨੇ। ਇਸ ਵਿਚਾਲੇ ਮੇਅਰ ਚੋਣ ਤੇ ਅੱਜ ਸੁਪਰੀਮ ਕੋਰਟ 'ਚ ਵੀ ਅਹਿਮ ਸੁਣਵਾਈ ਹੋਣ ਜਾ ਰਹੀ ਹੈ। ਕਾਬਲੇ ਗੌਰ ਹੈ ਕਿ ਸੁਪਰੀਮ ਕੋਰਟ ਸੁਣਵਾਈ ਤੋਂ ਪਹਿਲਾਂ ਹੀ ਬੀਜੇਪੀ ਦੇ ਮੇਅਰ ਜੋ ਮਨੋਜ ਸੋਨਕਰ ਨੇ, ਉਹਨਾਂ ਨੇ ਅਸਤੀਫਾ ਵੀ ਦੇ ਦਿੱਤਾ ਹੈ। ਤੇ ਵੱਡੀ ਖਬਰ ਦਾ ਜ਼ਿਕਰ ਕਰ ਰਿਹਾ, ਵੱਡੀ ਅਪਡੇਟ, ਆਪ ਦੇ ਤਿੰਨ ਕਾਉਂਸਲਰਸ ਬੀਜੇਪੀ 'ਚ ਸ਼ਾਮਲ ਹੋ ਗਏ ਨੇ। ਇਸ ਵਿਚਾਲੇ ਜੇ ਹੁਣ ਅਸੀਂ ਕਾਉਂਸਲਰਸ ਦਾ ਜ਼ਿਕਰ ਕਰੀਏ, ਪਹਿਲੇ ਬੀਜੇਪੀ ਦੇ ਕੋਲ ਚੌਦਾਂ ਕਾਉਂਸਲਰ ਸੀਗੇ ਤੇ ਤਿੰਨ ਹੁਣ ਜਦੋਂ ਆਮ ਆਦਮੀ ਪਾਰਟੀ 'ਚ ਬੀਜੇਪੀ ਸ਼ਾਮਲ ਹੋ ਗਏ ਨੇ। ਹੁਣ ਜੋ ਆਮ ਆਦਮੀ ਪਾਰਟੀ ਦੇ ਕਾਉਂਸਲਰਸ ਦੀ ਗਿਣਤੀ ਜੇ ਅਸੀਂ ਕਰਦੇ ਉਹ ਘਟ ਗਈ ਹੈ, ਉਹ ਦਸ ਰਹਿ ਗਈ ਹੈ ਤੇ ਬੀਜੇਪੀ ਦੇ ਕਾਉਂਸਲਰਸ ਦੀ ਗਿਣਤੀ ਚੌਦਾਂ ਤੋਂ ਵੱਧ ਕੇ ਸਤਾਰਾਂ ਹੋ ਗਈ ਹੈ, ਪਲੱਸ ਇੱਕ ਜੋ ਹੈ ਐਮਪੀ ਕਿਰਨ ਖੇਰ ਦੀ ਜੋ ਵੋਟ ਹੈ। ਇਸ ਦੇ ਵਿਚਾਲੇ ਮੇਅਰ ਚੋਣ ਤੇ ਅੱਜ ਸੁਪਰੀਮ ਕੋਰਟ 'ਚ ਅਹਿਮ ਸੁਣਵਾਈ ਹੋਣੀ ਹੈ ਤੇ ਉਸ ਤੋਂ ਪਹਿਲਾਂ ਹੀ ਸੁਣਵਾਈ ਤੋਂ ਪਹਿਲਾਂ ਹੀ ਦੱਸ ਦਈਏ ਕਿ ਜੋ ਮੇਅਰ ਚੁਣੇ ਗਏ ਸੀਗੇ ਤੀਹ ਜਨਵਰੀ ਨੂੰ, ਜਦੋਂ ਪੂਰਾ ਬਵਾਲ ਹੋਇਆ ਸੀਗਾ, ਮਨੋਜ ਸੋਨਕਰ, ਉਹਨਾਂ ਨੇ ਵੀ ਅਸਤੀਫਾ ਦੇ ਦਿੱਤਾ ਹੈ ਤੇ ਤੀਹ ਜਨਵਰੀ ਨੂੰ ਮੇਅਰ ਦੀ ਚੋਣ ਹੋਈ ਸੀਗੀ। ਵੇਖਿਆ ਸੀਗਾ ਕਿ ਕਿਵੇਂ ਜ਼ਬਰਦਸਤ ਹੰਗਾਮਾ ਵੇਖਣ ਨੂੰ ਮਿਲਿਆ ਸੀਗਾ। ਇਸ ਦੇ ਵਿਚਾਲੇ ਆਮ ਆਦਮੀ ਪਾਰਟੀ ਜੋ ਹੈ ਹਾਈ ਕੋਰਟ ਦਾ ਰੁਖ ਕੀਤਾ ਸੀਗਾ, ਉਸ ਤੋਂ ਬਾਅਦ ਸੁਪਰੀਮ ਕੋਰਟ 'ਚ ਮਾਮਲਾ ਪਹੁੰਚਿਆ।
मैं नेहा मुसावत, चंडीगढ़ आम आदमी पार्टी से काउंसलर रही हूँ। आज मैंने भाजपा ज्वाइन की है क्योंकि मुझे एक वादा किया गया था आम आदमी पार्टी की तरफ से। अ, सबसे ज़्यादा मैं उनमें एजुकेटेड कैंडिडेट मानी गई थी मेयर इलेक्शन के लिए, लेकिन एक झूठा वादा किया गया कि आपको मेयर कैंडिडेट बनाया गया बनाया जाएगा, लेकिन एट the and उन्होंने किसी और को मेयर कैंडिडेट बना दिया। तो ये झूठा वादा उन्होंने मेरे साथ किया। आज मैं प्रधानमंत्री मोदी जी की जो गरीब कल्याण के लिए उन्होंने कार्य किए हैं, दलितों के लिए कार्य किए हैं, उससे प्रभावित होकर भाजपा ज्वाइन कर रही हूँ।
जी, मेरा नाम पूनम है और मैं सेक्टर पच्चीस से पार्षद हूँ, वार्ड नंबर सोलह से। भाजपा ज्वाइन करने की वजह ये रही है कि जो हमारे नरेंद्र मोदी जी हैं, इनकी जो नीति है गरीबों और दलितों के लिए, जो ये मसीहा बन के बनते हैं, इनके ही द्वारा मैं जो इन- इनसे प्रभावित हुई हूँ, इसलिए मैंने ज्वाइन की है बीजेपी। आम आदमी पार्टी छोड़ने की वजह ये रही है कि इन्होंने मुझे वादा किया था कि मैं मेयर कैंडिडेट बनूंगी, क्योंकि मेरे जो हस्बैंड हैं वो इन मतलब गरीबों, मतलब जैसे वो समाज सेवक थे जैसे, तो वो काफ़ी लोगों के साथ मतलब बहुत अच्छे से मतलब व्यवहार था उनका। लेकिन उन्होंने ना, जो हमारी आम आदमी पार्टी है, इन्होंने गलत उनको उसमें फंसाया गया। मेरे जो पति अब जेल में है, तो मैं ये सोचती हूँ कि वो एक झूठी पार्टी है, इसलिए मैं उस पार्टी को छोड़ना चाहती थी।
ਮੈਂ ਗੁਰਚਰਨਜੀਤ ਸਿੰਘ ਕਾਲਾ, ਵਾਰਡ ਨੰਬਰ ਵੀਹ ਤੋਂ ਕਾਉਂਸਲਰ ਹਾਂ, ਪਿੰਡ ਹੱਲੋ ਮਾਜਰਾ ਬਹਿਲਾਣਾ ਦੀਪ ਕੰਪਲੈਕਸ। मैं तो डेढ़ साल पहले बीजेपी में आ गया था और ਹੁਣ भी बीजेपी में रहूँगा और है भी बीजेपी में। ਕੁਛ ਕਾਰਨਾਂ ਕਰਕੇ ਮੈਂ ਗੁੰਮਰਾਹ ਹੋ ਗਿਆ ਥਾ, ਮੈਨੂੰ ਪਾਰਟੀ ਨੇ ਗੁੰਮਰਾਹ ਕਰ ਦਿੱਤਾ ਥਾ, ਫਿਰ ਉੱਥੇ ਜਾ ਕੇ ਸਾਡੇ ਫੋਨ ਬੰਦ ਕਰਾ ਦੇ, ਇਸ ਕਰਕੇ ਥੋੜ੍ਹਾ ਜਿਹਾ ਕਿ ਲੇਟ ਹੋ ਗਿਆ, ਦੁਬਾਰਾ ਮੈਨੂੰ ਆਉਣਾ ਪੈ ਰਿਹਾ। ਬੀਜੇਪੀ का है और बीजेपी का ही रहूँगा।
चंडीगढ़ के पार्षद गुरचरण जी, नेहा जी और पूनम जी आज भाजपा में प्रवेश कर रही है। चंडीगढ़ में जिस प्रकार उनकी पार्टी ने उनसे जिस प्रकार व्यवहार किया, उससे वो नाराज थी। क्षमतावान पूनम जी और नेहा दीदी हैं, गुरुचरण भी क्षमतावान हैं। उनकी क्षमता के अनुसार भाजपा उनको मान सम्मान न्याय देगी और भाजपा की ताकत प्रधानमंत्री मोदी जी के नेतृत्व में, हमारे राष्ट्रीय अध्यक्ष आदरणीय नड्डा जी के मार्गदर्शन में चंडीगढ़ में आम सामान्य आदमी गरीब कल्याण का काम करने में ये हमारे साथ जुड़ेंगे और मुझे विश्वास है कि चंडीगढ़ के गरीब कल्याण का काम और तेजी से वहां पर हम करेंगे। गुरुचरण जी ने साल भर पहले ही पार्टी में प्रवेश किया था, लेकिन दबाव तंत्र का उपयोग करते हुए आम आदमी पार्टी ने उनको चुनाव के समय कहीं पंजाब पुलिस के, पंजाब सरकार के द्वारा के रिसोर्ट में रखा था।
नेहा दीदी, पूनम दीदी, ये आम आदमी पार्टी की पार्षद रही। आम आदमी के द्वारा जो उनको आश्वासन दिए गए, जो झूठे थे, जैसे केजरीवाल जी हर बार झूठे आश्वासन देते हैं, और उस उस आश्वासन से वो नाराज हुई क्योंकि वो आश्वासन पूरे नहीं हुए। और मोदी जी के नेतृत्व में जो देश का विकास और गरीब कल्याण का काम हो रहा है, उस पर विश्वास रखते हुए आज वो भाजपा ज्वाइन कर रही है। मुझे लगता है कि हमको चुनाव का फर्क से ज़्यादा क्षमतावान जनप्रतिनिधि है, पार्षद है, उनका उपयोग गरीब कल्याण के लिए कैसा हो, इस पर भाजपा का जोर रहेगा।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਪੀਐਮ ਨਰਿੰਦਰ ਮੋਦੀ ਦੀ। ਪੀਐਮ ਨਰਿੰਦਰ ਮੋਦੀ ਨੇ ਮੁੜ ਦੁਹਰਾਇਆ ਹੈ ਚਾਰ ਸੌ ਪਾਰ ਦਾ ਨਾਰਾ। ਬੀਜੇਪੀ ਦੇ ਕੌਮੀ ਕਨਵੈਨਸ਼ਨ 'ਚ ਪੀਐਮ ਨਰਿੰਦਰ ਮੋਦੀ ਨੇ ਕਿਹਾ ਹੈ ਕਿ ਸਾਨੂੰ ਜਿੱਤਣੀਆਂ ਹੀ ਹੋਣਗੀਆਂ ਤਿੰਨ ਸੌ ਸੱਤਰ ਸੀਟਾਂ। ਸਰਕਾਰ 'ਚ ਜ਼ੋਰਦਾਰ ਤਰੀਕੇ ਦੇ ਨਾਲ ਵਾਪਸੀ ਕੀਤੀ ਜਾਏਗੀ। ਦੋ ਹਜ਼ਾਰ ਚੌਵੀ 'ਚ ਸਭ ਤੋਂ ਜ਼ਿਆਦਾ ਸੀਟਾਂ ਬੀਜੇਪੀ ਨੂੰ ਹੀ ਮਿਲਣਗੀਆਂ। ਵਿਰੋਧੀ ਵੀ ਕਹਿੰਦੇ ਨੇ ਐਨਡੀਏ ਸਰਕਾਰ ਚਾਰ ਸੌ ਪਾਰ। ਅਗਲੇ ਸੌ ਦਿਨ ਨਵੀਂ ਊਰਜਾ ਨਾਲ ਕੰਮ ਕਰਨਾ ਹੈ। ਪੀਐਮ ਨੇ ਕਿਹਾ ਕਿ ਅਸੀਂ ਹਰ ਵੋਟਰ ਤੱਕ ਪਹੁੰਚਣਾ ਹੈ। ਅਸੀਂ ਰਾਜਨੀਤੀ ਨਹੀਂ, ਰਾਸ਼ਟਰ ਨੀਤੀ ਲਈ ਨਿਕਲੇ ਹਾਂ। ਪੱਚੀ ਕਰੋੜ ਲੋਕਾਂ ਨੂੰ ਗਰੀਬੀ ਤੋਂ ਬਾਹਰ ਕੱਢਿਆ।
अगले पांच साल में भारत को पहले से भी कई गुना तेजी से काम करना है। अगले पांच साल में हमें विकसित भारत की तरफ एक लंबी छलांग लगानी है। लेकिन भाई और बहनों, सारे लक्ष्यों की प्राप्ति के लिए पहली शर्त है सरकार में भाजपा की जोरदार वापसी। आज विपक्ष के नेता भी एनडीए सरकार चार सौ पार के नारे लगा रहे हैं और एनडीए को चार सौ पार कराने के लिए भाजपा को तीन सौ सत्तर का माइलस्टोन पार करना ही होगा।